ਖੇਤੀਬਾੜੀ YouTube channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਦੇ ਵਿੱਚ ਠੀਕ ਠਾਕ ਹੋਵੋਗੇ। ਕੁਛ ਕੁ ਏਰੀਏ ਦੇ ਵਿੱਚ ਜ਼ਿਆਦਾ ਬਾਰਿਸ਼ ਪਈ ਹੈ, ਕੁਛ ਕੁ ਏਰੀਏ ਦੇ ਵਿੱਚ ਗੜੇਮਾਰੀ ਵੀ ਕਾਫੀ ਹੋਈ ਹੈ ਅਤੇ ਨੁਕਸਾਨ ਗੜੇਮਾਰੀ ਦੇ ਨਾਲ ਜ਼ਿਆਦਾ ਹੋਇਆ। ਹੁਣ ਥੋੜ੍ਹੀ ਜਿਹੀ ਨਾ ਕੁਛ ਕੁ ਪ੍ਰੋਬਲਮ ਹੈ ਵਿੱਚ, ਕਿਸਾਨ ਭਰਾ ਕਹਿ ਰਿਹਾ ਬਈ ਸਾਡੇ ਕਣਕਾਂ ਦੇ ਵਿੱਚ ਤੇਲਾ ਹੈਗਾ ਅਤੇ ਉੱਥੇ ਅਸੀਂ ਕੀ ਕਰੀਏ, ਵੀ ਤੇਲਾ ਕਿੰਨਾ ਕੁ ਨੁਕਸਾਨ ਕਰੇਗਾ, ਇਹਦੇ ਬਾਰੇ ਵੀ ਵਿਚਾਰ ਚਰਚਾ ਕਰਾਂਗੇ। ਅਤੇ ਜਦੋਂ ਹੁਣ ਕਣਕ ਇਹ ਬੂਰ ਝੜ ਗਈ, ਜਮਾਂ ਨਿਸਾਰਾ ਕੰਪਲੀਟ ਲੈ ਚੁੱਕੀ ਹੈ, ਇਸ ਦੇ ਉੱਪਰ ਆਪਾਂ ਇੱਕ ਛੋਟਾ ਜਿਹਾ ਕੰਮ ਕਰਨਾ, ਉਹਦੇ ਬਾਰੇ ਇੱਕ ਮੇਰੀ ਛੋਟੀ ਜਿਹੀ ਰਿਕਵੈਸਟ ਹੈ। ਰਿਜ਼ਲਟ ਬਹੁਤ ਵਧੀਆ ਮਿਲ ਰਿਹਾ ਉਸ ਚੀਜ਼ ਦੇ, ਉਹਦਾ ਫਾਇਦਾ ਵੀ ਹੋਣਾ, ਝਾੜ ਦੇ ਵਿੱਚ ਵੀ ਫਰਕ ਪੈਣਾ ਅਤੇ ਦੂਸਰੀ ਗੱਲ ਜਿਹੜਾ ਆਪਣਾ ਸਿਹਤ ਪ੍ਰਤੀ ਵੀ ਕਣਕ ਦੇ ਵਿੱਚ ਪਿਓਰਟੀ ਵੱਧ ਜਾਂਦੀ ਹੈ। ਉਹ ਕਾਹਦੇ ਨਾਲ ਵੱਧਦੀ ਹੈ? ਪਹਿਲੀ ਗੱਲ ਤਾਂ ਜੇ ਤੁਹਾਡੀ ਕਣਕ ਦੀ ਫਸਲ ਦੇ ਵਿੱਚ ਮਾੜਾ ਮੋਟਾ ਤੇਲਾ ਵਗੈਰਾ ਤੁਹਾਨੂੰ ਲੱਗਦਾ ਜਾਂ ਹੈਗਾ, ਤਾਂ ਤੁਸੀਂ ਤੇਲੇ ਵਾਲੀ ਸਪਰੇਅ ਕਰ ਸਕਦੇ ਹੋ। ਅਦਰਵਾਇਜ਼ ਤੇਲੇ ਵਾਲੀ ਕਰਨ ਦੀ ਐਡੀ ਕੋਈ ਦਿੱਕਤ ਹੈ ਨਹੀਂ ਆਪਣੇ ਏਰੀਏ ਦੇ ਵਿੱਚ। ਖਾਸ ਕਰ ਇਸ ਸਾਲ ਫੰਗਸ ਦੀ ਵੀ ਪ੍ਰੋਬਲਮ ਬਹੁਤ ਘੱਟ ਹੈ, ਕਿਉਂਕਿ ਕਿਸਾਨ ਭਰਾਵਾਂ ਨੇ ਉੱਲੀ ਨਾਸ਼ਕ ਫੰਗੀਸਾਈਡ ਵੀ ਕੀਤੇ ਆ ਅਤੇ NPK 1345 ਵਗੈਰਾ ਵੀ ਕੀਤੇ ਹੋਏ ਆ। ਜਿਨ੍ਹਾਂ ਕਿਸਾਨ ਭਰਾਵਾਂ ਨੇ ਇਹ ਚੀਜ਼ਾਂ ਨਹੀਂ ਕੀਤੀਆਂ, ਕਰ ਲਓ, ਹੁਣ ਵੀ ਟਾਈਮ ਹੈ, ਕਿਉਂਕਿ ਗਰਮੀ ਦੀ ਸਟ੍ਰੈਸ ਤੋਂ ਕਣਕ ਦੀ ਫਸਲ ਬੱਲੀ ਅਤੇ ਝੰਡਾ ਪੱਤਾ ਜਿਹੜਾ ਬਚਿਆ ਰਹਿਣਾ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, 120 ਗ੍ਰਾਮ ਜਿੰਕ, ਚਾਹੇ ਆਕਸਾਈਡ ਫਾਰਮੂਲੇਸ਼ਨ 39.5 ਵਾਲੀ ਲੈ ਲਓ, ਚਾਹੇ 33% ਲੈ ਲਓ, ਚਾਹੇ ਤੁਸੀਂ ਆਪਣੇ 12% ਚਿਲੇਟਡ ਜਿੰਕ ਲੈ ਲਓ। ਜੇ 33 21 ਲੈਣੇ ਤਾਂ ਕਿਲੋ ਲੈ ਲਿਓ, ਵਧੀਆ ਖੁੱਲ੍ਹੇ ਭਾਂਡੇ ਦੇ ਵਿੱਚ ਘੋਲ ਲਿਓ। ਜੇ 12% ਜਾਂ 39.5 ਰਲਾ ਲਿਓ, 100 ਜਾਂ 120 ਗ੍ਰਾਮ ਤੁਸੀਂ ਜਿਹੜੀ ਉਹ ਜਿੰਕ ਲੈਣੀ ਆ। ਉਹਦੇ ਨਾਲ ਕੀ ਹੋਣਾ, ਆਪਣੇ ਦਾਣਿਆਂ ਦੇ ਵਿੱਚ ਜਿਹੜੀ ਜਿੰਕ ਦੀ ਪਿਓਰਟੀ ਵਧਣੀ ਹੈ। ਜੇ ਤੁਸੀਂ ਪੋਟਾਸ਼ ਕੀਤਾ ਹੋਇਆ ਤਾਂ ਵੀ ਤੁਸੀਂ NPK 1345 ਉਹਦੇ ਵਿੱਚ ਜਿਹੜਾ ਮਿਕਸ ਤੁਸੀਂ ਕਰ ਸਕਦੇ ਹੋ, ਕਿਉਂਕਿ NPK 1345 ਗੱਭ ਅਵਸਥਾ ਸਮੇਂ ਵੀ ਫਾਇਦਾ ਹੁੰਦਾ ਅਤੇ ਜਦੋਂ ਕਣਕ ਇਸ ਤਰ੍ਹਾਂ ਕੰਪਲੀਟ ਨਿਸਾਰਾ ਲੈ ਜਾਂਦੀ ਹੈ ਉਦੋਂ ਵੀ ਸਮਾਂ ਹੁੰਦਾ। ਵਿੱਚ ਕਿਸਾਨ ਭਰਾ ਕਹਿੰਦੇ ਬਾਈ ਹੁਣ ਕਣਕ ਨਿਸਰ ਗਈ, ਹੁਣ ਕੀ ਫਾਇਦਾ, ਕਿਉਂਕਿ ਜਿਹੜਾ ਇਹ ਦੁੱਧ ਹੈਗਾ, ਹੁਣ ਦੁੱਧ ਤੋਂ ਹੌਲੀ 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 ਦਾਣੇ ਦੀ ਸਟੇਜ ਬਣਨੀ ਹੈ, ਠੀਕ ਹੈ ਨਾ। ਜਦੋਂ ਗਰਮੀ ਜ਼ਿਆਦਾ ਪੈਂਦੀ ਹੈ, ਫਿਰ ਜਿਹੜਾ ਦੁੱਧਾ ਹੁੰਦਾ ਉਹ ਇੱਥੇ ਹੀ ਚਿਪਕ ਜਾਂਦਾ, ਦਾਣਾ ਜਿਹੜਾ ਜੀਰੇ ਵਰਗਾ ਬਰੀਕ ਬਣ ਜਾਂਦਾ। ਗਰਮੀ ਦੀ ਸਟ੍ਰੈਸ ਕਣਕ ਦੀ ਜਿਹੜੇ ਦਾਣੇ ਮੱਕੀ ਦੇ ਵਿੱਚ ਦਾਣਾ ਬਣਨਾ, ਉੱਥੇ ਜਿਹੜੀ ਬੱਲੀ ਦੇ ਉੱਪਰ ਗਰਮੀ ਦੀ ਸਟ੍ਰੈਸ ਜਿਹੜੀ ਬਿਲਕੁਲ ਨਹੀਂ ਪੈਂਦੀ। ਉਹਦੇ ਵਿੱਚ ਤੁਸੀਂ ਜੇ ਜਿੰਕ ਪਾਉਂਗੇ ਨਾ, ਨਾਲ ਤਾਂ ਕਣਕ ਦਾ ਜਿਹੜਾ ਟੇਸਟ ਹੈ ਉਹ ਵਧੀਆ ਰਹਿਣਾ, ਨਾਲੇ ਜਿੰਕ ਤੱਤ ਦੀ ਪਿਓਰਟੀ ਪੂਰੀ ਹੋ ਜਾਣੀ ਹੈ, ਕਿਉਂਕਿ ਮਨੁੱਖਾਂ ਦੇ ਵਿੱਚ ਵੀ ਉਨੀ ਕਮੀ ਹੈ ਜਿੰਕ ਦੀ ਜਿੰਨੀ ਆਪਣੀਆਂ ਫਸਲਾਂ ਦੇ ਵਿੱਚ ਹੈ। ਨਾ ਕਿ ਜ਼ਮੀਨ ਨੂੰ ਨਹੀਂ ਆਪਾਂ ਜਿੰਕ ਦਿੰਦੇ, ਫਸਲ ਨੂੰ ਜਿੰਕ ਦਿੰਦੇ ਹਾਂ। ਜਿੰਕ ਦੇ ਨਾਲ ਖੁਰਾਕੀ ਤਣੇ ਦਾ ਜਿਹੜਾ ਵਾਧਾ ਵਿਕਾਸ ਹੁੰਦਾ। ਕਾਫੀ ਕਿਸਾਨ ਭਰਾਵਾਂ ਦੇ ਸਵਾਲ ਸੀ ਵੀ ਬਾਈ ਹੁਣ ਅਸੀਂ ਇਸ ਸਟੇਜ 'ਤੇ ਸਪਰੇਅ ਕਿਹੜੀ ਕਰੀਏ, ਪਹਿਲਾਂ ਅਸੀਂ NPK 1345 ਕੀਤਾ ਅਤੇ ਹੁਣ ਅਸੀਂ ਕਿਹੜਾ ਫੰਗੀਸਾਈਡ ਕਰ ਸਕਦੇ ਹਾਂ। ਇਹਦੇ ਲਈ ਤੁਸੀਂ ਜਿੰਕ ਤੇ ਆਪਣਾ 1345 ਜਾਂ 05234 ਜਾਂ ਇਕੱਲਾ ਪੋਟਾਸ਼ ਤੁਸੀਂ ਕਰ ਸਕਦੇ ਹੋ, ਬਹੁਤ ਸੋਹਣੇ ਜਿਹੜੇ ਰਿਜ਼ਲਟ ਆਉਣਗੇ। ਤੇਲੇ ਦੀ ਸਮੱਸਿਆ ਜੇ ਤੁਹਾਡੇ ਏਰੀਏ ਦੇ ਵਿੱਚ ਹੈਗੀ ਹੈ ਤਾਂ ਤੁਸੀਂ ਤੇਲੇ ਉੱਪਰ FS 30% ਅਕਟਾਰਾ ਵੀ ਕਰ ਸਕਦੇ ਹੋ ਜਾਂ 25% ਅਕਟਾਰਾ ਜਿਹੜੀ ਸੇਵਿੰਗ ਵਾਲੀ ਆਉਂਦੀ, ਤੁਸੀਂ ਉਸ ਨੂੰ ਵੀ ਵਰਤ ਸਕਦੇ ਹੋ। ਅਦਰਵਾਇਜ਼ ਜੇ ਤੁਹਾਡੇ ਏਰੀਏ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਜਿਹੜੀ ਜੇ ਪ੍ਰੋਬਲਮ ਬਣੀ ਹੋਈ ਹੈ। ਹੋਰ ਜਾਣਕਾਰੀਆਂ ਦੇ ਲਈ ਆਪਣੇ ਖੇਤੀਬਾੜੀ YouTube channel ਦੇ ਨਾਲ ਜੁੜੇ ਰਹੋ, ਕਿਉਂਕਿ ਹਰ ਰੋਜ਼ ਖੇਤੀਬਾੜੀ ਪ੍ਰਤੀ ਆਪਣੇ ਚੈਨਲ ਦੇ ਉੱਪਰ ਨਵੇਂ ਬੀਜਾਂ ਪ੍ਰਤੀ ਹਰ ਰੋਜ਼ ਜਿਹੜੀ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ।